ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ। ਹੋਰ ਸੁਣਾਓ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕਾਟਨ ਦੇ ਸੂਟ, ਜਿਹੜੇ ਕਿ ਚਿਕਨ ਵਰਕ ਵਾਲੇ ਨੇਗੇ। ਤੇ ਸੂਟ ਇੰਨੇ ਜ਼ਿਆਦਾ ਵਧੀਆ ਨੇ, ਤੁਹਾਨੂੰ ਬਹੁਤ ਪਸੰਦ ਆਉਣਗੇ। ਇਹ ਇਸ ਤਰ੍ਹਾਂ ਦੇ ਸੂਟ ਨੇ ਜਿਹੜੇ ਕਿ ਮਨ ਨੂੰ ਵੀ ਸਕੂਨ ਦਿੰਦੇ ਆ ਤੇ ਅੱਖਾਂ ਨੂੰ ਵੀ, ਤੇ ਪਹਿਨ ਕੇ ਤਾਂ ਸਕੂਨ ਜਿਹੜਾ ਮਿਲੂਗਾ ਉਹ ਤਾਂ ਮਿਲੂਗਾ ਹੀ, ਹਨਾ। ਤੇ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਸੂਟ ਦਿਖਾਉਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਠੀਕ ਹੈ, ਚਲੋ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ, ਇੱਕ ਇੱਕ ਕਰਕੇ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ। ਤੇ ਜੇਕਰ ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਸੂਟ ਪਸੰਦ ਆਇਆ, ਜਿਹੜਾ ਸਾਡਾ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਹਨਾ, ਉਹ ਤੇ ਸਾਨੂੰ WhatsApp ਤੇ ਪਿਕ ਸੈਂਡ ਕਰ ਦਿਓ ਸਕਰੀਨਸ਼ਾਟ ਲੈ ਕੇ। ਤੇ ਚਲੋ ਸੂਟ ਦਿਖਾਈਏ ਆਪਾਂ। ਇਹ ਪਹਿਲਾ ਸੂਟ ਹੈ ਆਪਣਾ, ਆ ਵੇਖੋ, ਇਹ ਸ਼ਰਟ ਹੈ, ਇਹ ਚਿਕਨ ਦੇ ਨਾਲ ਟਾਈ ਡਾਈ ਵੀ ਹੈ। ਠੀਕ ਹੈ, ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੈ, ਬਹੁਤ ਸੋਹਣਾ ਸਟੱਫ ਹੈਗਾ, ਪਤਾ ਹੀ ਨਹੀਂ ਚੱਲਣਾ ਸੂਟ ਪਾਏ ਦਾ, ਇੰਨਾ ਆਰਾਮਦਾਇਕ ਕੱਪੜਾ ਹੈਗਾ। ਠੀਕ ਹੈ, ਇਹ ਬਾਟਮ ਹੈ ਜੀ। ਤੇ ਅਗਲਾ ਕਲਰ, ਇਹਦੀ ਡਿਜ਼ਾਈਨਿੰਗ ਦਾ ਫਰਕ ਹੈ, ਲਵੈਂਡਰ ਕਲਰ। ਇਹ ਤੇ ਕੱਲੀ ਤੁਸੀਂ ਚਾਹੋ ਤਾਂ ਸ਼ਰਟ ਤੇ ਲਾਈਨਿੰਗ ਲਾ ਸਕਦੇ ਹੋ ਤੁਸੀਂ। ਸ਼ਰਟ ਤੇ ਤਾਂ ਲਾਈਨਿੰਗ ਲੱਗੂਗੀ, ਪਰ ਜਿਹਦੇ ਵਿੱਚ ਚਿਕਨ ਦੀ ਬਰੀਕ ਡਿਜ਼ਾਈਨਿੰਗ ਹੈ ਉਹ ਤੇ ਲਾਉਣ ਦੀ ਵੈਸੇ ਲੋੜ ਵੀ ਨਹੀਂ। ਤੇ ਮੋਟਾ ਡਿਜ਼ਾਈਨ ਹੈ ਜਿਹਦੇ ਵਿੱਚ, ਜਿਵੇਂ ਆ ਪਹਿਲਾਂ ਦਿਖਾਇਆ ਸੀ, ਇਹ ਤੇ ਤੁਸੀਂ ਲਾ ਸਕਦੇ ਹੋ ਬੈਕ ਤੇ ਤੇ ਅੱਗੇ, ਬਾਜੂ ਤੇ ਤਾਂ ਲਾਉਣ ਦੀ ਲੋੜ ਹੀ ਨਹੀਂ ਹੈਗੀ, ਹਨਾ। ਇਹ ਸ਼ਰਟ ਹੈ ਤੇ ਇਹ ਵਾਲੀ ਇਹਦੀ ਬਾਟਮ। ਤੇ ਅੱਗੇ ਇੱਕ ਹੋਰ ਕਲਰ ਹੈਗਾ, ਇਹ ਵੀ ਪਰਪਲ ਕਲਰ ਹੈ, ਇਹਦੀ ਡਿਜ਼ਾਈਨਿੰਗ ਵੀ ਇਸ ਤਰ੍ਹਾਂ ਦੀ ਹੈ। ਤੇ ਇਹ ਵਾਲੀ ਇਹਦੀ ਬਾਟਮ। ਤੁਸੀਂ ਜਿਹੜੇ ਦੁਪੱਟੇ ਡਾਈ ਕਰਾਓਗੇ, ਇਹਦੇ ਨਾਲ ਦੇ ਹੀ ਟਾਈ ਡਾਈ ਡਾਈ ਕਰਵਾ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗੂਗਾ ਦੁਪੱਟਾ। ਆ ਵੇਖੋ ਕਿੱਡਾ ਸੋਹਣਾ ਗਾ ਕਲਰ ਇਹਦਾ, ਸਕਾਈ ਕਲਰ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਸੋਹਣੇ ਲੱਗਦੇ ਨੇ ਸਰਦਾਰੀ ਜੀ ਲੁੱਕ ਵਾਲੇ ਕਲਰ, ਸਿੰਪਲ ਸੋਬਰ ਜੇ ਡਿਊਟੀ ਤੇ ਵੀ ਤੁਸੀਂ ਪਾ ਸਕਦੇ ਹੋ, ਆਫਿਸ ਸਕੂਲ ਦੇ ਵਿੱਚ ਤੁਸੀਂ ਇਹਨਾਂ ਨੂੰ ਪਹਿਨ ਸਕਦੇ ਹੋ। ਇਹਦੀ ਬਾਟਮ ਆ, ਠੀਕ ਹੈ, ਇਹਦੇ ਨਾਲ ਦਾ ਇੱਕ ਕਲਰ ਹੋਰ ਹੈਗਾ। ਤੇ ਆਹ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਸਭ ਤੋਂ ਪਹਿਲਾਂ, ਉਹਦੇ ਨਾਲ ਦਾ ਇੱਕ ਹੋਰ ਹੈ ਜੀ। ਤੇ ਆਹ ਵੀ ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਕਲਰ ਹੈਗਾ, ਇਹਦੀ ਡਿਜ਼ਾਈਨਿੰਗ ਵੀ ਪਹਿਲਾਂ ਵਾਲੇ ਨਾਲ ਦੀ ਹੈ। ਬਹੁਤ ਸੋਹਣਾ ਸੂਟ ਹੈ ਇਹ। ਆਹ ਇਹਦੀ ਬਾਟਮ। ਉਸ ਤੋਂ ਬਾਅਦ ਲੈਮਨ ਸ਼ੇਡ, ਲਾਈਟ ਸਰੋਂ ਫੁੱਲਾ ਕਹਿ ਸਕਦੇ ਹਾਂ ਜਿਹਨੂੰ। ਕਿੰਨਾ ਪਿਆਰਾ ਕਲਰ ਹੈ ਇਹਦਾ। ਤੇ ਆ ਇਹਦੀ ਬਾਟਮ, ਇਹਦੇ ਨਾਲ ਦਾ ਇੱਕ ਹੋਰ ਸੂਟ ਤੇ ਲਾਈਟ ਬਰਾਊਨ। ਇਹ ਵੀ ਸੂਟ ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗਦਾ ਸੂਟ। ਇਹਦੀ ਬਾਟਮ। ਇਹ ਡਾਰਕ ਬਰਾਊਨ ਆ ਗਿਆ, ਥੋੜਾ ਲਾਈਟ ਕਾਫੀ ਜਿਹਾ, ਬਹੁਤ ਪਿਆਰਾ ਲੱਗਦਾ ਇਹ ਸੂਟ ਵੀ। ਆ ਇਹਦੀ ਬਾਟਮ ਆ। ਸਾਰੇ ਸੂਟ ਹੀ ਬਹੁਤ ਸੋਹਣੇ ਨੇ। ਸਾਰੇ ਸੂਟਾਂ ਨੂੰ ਦੇਖ ਕੇ ਐਂ ਲੱਗਦਾ ਵੀ ਆਹ ਵੀ ਸਟਿਚ ਕਰਾ ਲਈਏ, ਆਹ ਵੀ ਸਟਿਚ ਕਰਵਾ ਲਈਏ, ਹਨਾ? ਸਾਰਿਆਂ ਦੇ ਕਲਰ ਹੀ ਇੰਨੇ ਜ਼ਿਆਦਾ ਸੋਹਣੇ ਨੇ। ਇਹ ਵਾਲਾ ਕਲਰ ਡਾਰਕ ਗ੍ਰੇ, ਇਹਦੀ ਬਾਟਮ। ਇਹ ਵਾਲਾ ਸੂਟ ਹੈ ਜੀ, ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੀ। ਆਹ ਵੇਖੋ। ਇਹਦੇ ਨਾਲ ਦਾ ਆਪਾਂ ਸਟਿਚ ਕਰਾ ਕੇ ਵੀ ਵੀਡੀਓ ਬਣਾਵਾਂਗੇ। ਸਟਿਚ ਹੋਣ ਲਈ ਗਿਆ ਹੋਇਆ ਟੇਲਰ ਕੋਲ। ਇਹਦੀ ਬਾਟਮ। ਇਹ ਸੀ ਗ੍ਰੀਨ ਜਿਹਾ, ਸਕਾਈ ਜਿਹਾ, ਸੀ ਗ੍ਰੀਨ ਜਿਹਾ ਕਲਰ, ਇਹ ਵੀ ਬਹੁਤ ਪਿਆਰਾ। ਬਹੁਤ ਸੋਹਣੇ ਸੋਹਣੇ ਜਿਹੇ ਪੇਸਟਲ ਜਿਹੇ ਕਲਰ ਨੇ ਇਹ, ਜ਼ਰੂਰ ਤੁਹਾਨੂੰ ਪਸੰਦ ਆਉਣਗੇ। ਤੇ ਸਾਰਿਆਂ ਦਾ ਪਿਆਰਾ ਸ਼ੇਡ ਹੁੰਦਾ ਜਿਹੜਾ ਪਿੰਕ ਸ਼ੇਡ, ਬਹੁਤ ਸੋਹਣਾ ਇਹ ਵੀ। ਆ ਵੇਖੋ ਜੀ, ਇਹ ਸਾਰਿਆਂ ਦਾ ਪਿਆਰਾ ਕਲਰ ਪਿੰਕ ਸ਼ੇਡ, ਬਹੁਤ ਸੋਹਣਾ ਇਹ ਸ਼ਰਟ, ਇਹ ਆ ਗਈ ਇਹਦੀ ਬਾਟਮ। ਠੀਕ ਹੈ, ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਇਹਦੀ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ WhatsApp ਤੇ ਪਿਕ ਸੈਂਡ ਕਰ ਦਿਓ ਜੀ। Thank you.